ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਯੂਪੀ ਦੇ ਵਿੱਚ ਇੱਕ ਪਰਿਵਾਰ ਆ, ਬਹੁਤ ਹੀ ਗਰੀਬ ਪਰਿਵਾਰ ਆ। ਪਤੀ ਪਤਨੀ ਦੋਨੋਂ ਘਰ ਦੇ ਵਿੱਚ ਰਹਿੰਦੇ ਆ। ਪਤੀ ਦਿਹਾੜੀ ਮਜ਼ਦੂਰੀ ਕਰਦਾ, ਪਰ ਕਹਿੰਦੇ ਆ ਕਿ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਜਿਹੜਾ ਘਰ ਦਾ ਖਰਚਾ ਉਹੀ ਪੂਰਾ ਨਹੀਂ ਹੁੰਦਾ। ਹੌਲੀ ਹੌਲੀ ਜਿਹੜਾ ਘਰ ਦਾ ਮੁਖੀ ਆ, ਪਤੀ ਆ, ਜਿਹਦਾ ਨਾਮ ਰਾਮੂ ਆ, ਰਾਮੂ ਸ਼ਰਾਬ ਪੀਣੀ ਸ਼ੁਰੂ ਕਰ ਦਿੰਦਾ। ਸ਼ਰਾਬ ਤਾਂ ਉਹ ਪੀਂਦਾ ਸੀ ਕਿ ਸ਼ਾਇਦ ਮੈਂ ਇਸ ਗਮ ਨੂੰ ਭੁੱਲ ਜਾਵਾਂ ਕਿ ਮੇਰੇ ਘਰ ਗਰੀਬੀ ਆ, ਪਰ ਸ਼ਰਾਬ ਨੂੰ ਉਹ ਆਪਣੀ ਆਦਤ ਬਣਾ ਲੈਂਦਾ। ਖਰਚੇ ਤਾਂ ਪਹਿਲਾਂ ਹੀ ਪੂਰੇ ਨਹੀਂ ਹੁੰਦੇ ਸੀ ਤੇ ਫਿਰ ਸ਼ਰਾਬ ਦਾ ਨਵਾਂ ਖਰਚਾ ਹੋ ਗਿਆ। ਚਲੋ ਪਤਨੀ ਆ ਜਿਹੜੀ, ਉਹ ਆਪਣੇ ਪਤੀ ਨੂੰ ਸਮਝਾਉਂਦੀ ਆ। ਉਹ ਕਹਿੰਦੀ ਆ ਕਿ ਇਸ ਤਰ੍ਹਾਂ ਆਪਣੇ ਘਰ ਦਾ ਗੁਜ਼ਾਰਾ ਨਹੀਂ ਚੱਲਣਾ, ਵੀ ਦਿਨੋਂ ਦਿਨ ਆਪਾਂ ਕਰਜ਼ੇ ਦੇ ਬੋਝ ਹੇਠਾਂ ਦੱਬਦੇ ਜਾ ਰਹੇ ਹਾਂ। ਭਾਵੇਂ ਕਿ ਉਹਦੀ ਪਤਨੀ ਵੀ ਉਹਦੇ ਨਾਲ ਕੰਮ ਦੇ ਵਿੱਚ ਮਦਦ ਕਰਦੀ, ਪਰ ਨਿੱਤ ਦਿਨ ਕਦੇ ਕੋਈ ਬਿਮਾਰ ਹੋ ਗਿਆ, ਕਦੇ ਕੋਈ ਹੋ ਗਿਆ, ਇਸ ਕਰਕੇ ਖਾਣ ਦੇ ਵੀ ਲਾਲੇ ਪਏ ਰਹਿੰਦੇ। ਹੁਣ ਰਾਮੂ ਦੀ ਜਿਹੜੀ ਪਤਨੀ ਆ ਉਹ ਪ੍ਰੈਗਨੈਂਟ ਹੁੰਦੀ ਆ ਤੇ ਉਹਨੂੰ ਰਾਮੂ ਨੂੰ ਇਹ ਹੁੰਦਾ ਵੀ ਮੇਰੀ ਪਤਨੀ ਦੀ ਕੁੱਖੋਂ ਇੱਕ ਬੇਟਾ ਪੈਦਾ ਹੋਵੇ, ਬੇਟੇ ਨੂੰ ਮੈਂ ਪਾਲ ਲੂੰਗਾ, ਹੌਲੀ ਹੌਲੀ ਇਹ ਵੱਡਾ ਹੋ ਕੇ ਮੇਰੇ ਨਾਲ ਕੰਮ ਦੇ ਵਿੱਚ ਮਦਦ ਕਰੂ ਤੇ ਮੇਰੀ ਗਰੀਬੀ ਦੂਰ ਹੋ ਜੂ। ਚਲੋ 9 ਮਹੀਨਿਆਂ ਬਾਅਦ ਰਾਮੂ ਦੀ ਜਿਹੜੀ ਪਤਨੀ ਆ ਉਹ ਇੱਕ ਲੜਕੀ ਨੂੰ ਜਨਮ ਦਿੰਦੀ ਆ। ਜਦੋਂ ਲੜਕੀ ਹੁੰਦੀ ਆ ਤਾਂ ਰਾਮੂ ਦੇ ਸਿਰ ਪਹਾੜ ਟੁੱਟ ਪੈਂਦਾ। ਉਹ ਲੜਕੀ ਨੂੰ ਕੜਮੀ ਸਮਝਦਾ, ਉਹਨੂੰ ਮਨਹੂਸ ਸਮਝਦਾ ਤੇ ਉਹ ਲੜਕੀ ਨੂੰ ਮੱਥੇ ਵੀ ਨਹੀਂ ਲਾਉਂਦਾ। ਪਰ ਰਾਮੂ ਦੀ ਜਿਹੜੀ ਪਤਨੀ ਆ ਰੇਨੂ, ਉਹ ਆਪਣੀ ਧੀ ਨੂੰ ਉਹਦਾ ਮੱਥਾ ਚੁੰਮਦੀ ਆ, ਆਪਣੀ ਹਿੱਕ ਨਾਲ ਲਾਉਂਦੀ ਆ ਤੇ ਸੋਚਦੀ ਆ ਕਿ ਸਾਡੇ ਘਰ ਲਕਸ਼ਮੀ ਆ ਗਈ, ਹੁਣ ਸਾਡੇ ਦਿਨ ਬਦਲਣਗੇ। ਪਰ ਰਾਮੂ ਸੀ ਜਿਹੜਾ, ਉਹ ਆਪਣੀ ਬੱਚੀ ਨੂੰ ਚੁੱਕਣਾ ਤਾਂ ਦੂਰ, ਉਹਦੇ ਵੱਲ ਵੇਖਦਾ ਵੀ ਨਹੀਂ ਸੀ। ਉਹਦੀ ਪਤਨੀ ਉਹਨੂੰ ਸਮਝਾਉਂਦੀ ਕਿ ਆਪਣੀ ਧੀ ਆ, ਹਨਾ, ਆਪਣੀ ਅੰਸ਼ ਆ, ਵੀ ਤੂੰ ਇਹਨੂੰ ਐਂ ਕਿਉਂ ਕਰਦਾ? ਉਹ ਕਹਿੰਦਾ ਕਿ ਤੈਨੂੰ ਨਹੀਂ ਪਤਾ ਕੁੜੀ ਹੋਣ ਦਾ ਦੁੱਖ ਕੀ ਹੁੰਦਾ। ਕੁੜੀ ਹੋਣਾ ਇਹਦਾ ਮਤਲਬ ਹੋਰ ਕਰਜ਼ੇ ਥੱਲੇ ਦੱਬਣਾ, ਇਹਦਾ ਵਿਆਹ ਕਰਾਂਗੇ ਆਪਾਂ, ਇੰਨਾ ਪੈਸਾ ਕਿੱਥੋਂ ਲਿਆਵਾਂਗੇ? ਉਹ ਕਹਿੰਦੀ ਵੀ ਹਜੇ ਤਾਂ ਇਹ ਜਨਮੀ ਆ, ਹਜੇ ਤਾਂ ਇਹ ਛੋਟੀ ਆ ਤੇ ਤੂੰ ਵਿਆਹ ਦਾ ਵੀ ਫਿਕਰ ਕਰਨ ਲੱਗ ਪਿਆ, ਵੀ ਆਪਾਂ ਆਪਣੀ ਕੁੜੀ ਨੂੰ ਪੜ੍ਹਾਵਾਂ ਲਿਖਾਵਾਂਗੇ। ਉਹ ਕਹਿੰਦਾ ਪੜ੍ਹਾਵਾਂ ਲਿਖਾਵਾਂਗੇ ਤਾਂ ਤਾਂ ਨਾ ਜੇ ਆਪਣੇ ਕੋਲ ਕੋਈ ਪੈਸਾ ਹੋਊਗਾ। ਇਸ ਗੱਲ ਨੂੰ ਲੈ ਕੇ ਦੋਨਾਂ ਜੀਆਂ ਦੇ ਵਿੱਚ ਕਈ ਵਾਰ ਲੜਾਈ ਝਗੜਾ ਵੀ ਹੋਇਆ। ਰਾਮੂ ਦੇ ਜਿਹੜੇ ਦੋਸਤ ਸੀ ਉਹ ਵੀ ਉਹਦੇ ਵਾਂਗੂ ਨਿਕੰਮੇ ਤੇ ਸ਼ਰਾਬੀ ਸੀ। ਉਹਨੂੰ ਨਿੱਤ ਦਿਨ ਕਹਿੰਦੇ ਰਹਿੰਦੇ ਕਿ ਤੇਰੇ ਘਰ ਵਾਲੀ ਨੇ ਤਾਂ ਪੱਥਰ ਜੰਮ ਸੁੱਟਿਆ, ਹੁਣ ਤਾਂ ਤੇਰੇ ਸਿਰ ਸਾਰੀ ਉਮਰ ਕਰਜ਼ਾ ਨਹੀਂ ਲੱਥ ਸਕਦਾ, ਤੂੰ ਐਂ ਮਰੇਂਗਾ। ਚਲੋ ਭਈ ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਕੁੜੀ ਹੌਲੀ ਹੌਲੀ ਵੱਡੀ ਹੁੰਦੀ ਆ ਤੇ ਰਾਮੂ ਦੀ ਜਿਹੜੀ ਪਤਨੀ ਆ ਉਹ ਦਿਹਾੜੀ ਮਜ਼ਦੂਰੀ ਕਰਕੇ ਆਪਣੀ ਬੇਟੀ ਨੂੰ ਪੜ੍ਹਾਉਣਾ ਚਾਹੁੰਦੀ ਹੁੰਦੀ ਆ ਤੇ ਉਹ ਚਲੋ ਕਿਸੇ ਦੇ ਘਰ ਕੰਮ ਕਰਦੀ ਆ। ਤੇ ਜਿਹੜੇ ਘਰੇ ਕੰਮ ਕਰਦੀ ਆ ਉਹ ਕਹਿੰਦੇ ਆ ਕਿ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਮੁਫਤ ਆ, ਵੀ ਤੂੰ ਉੱਥੇ ਲਾ ਦੇ ਕੁੜੀ ਨੂੰ। ਉਹ ਆਪਣੇ ਪਤੀ ਦੀ ਵਿਰੋਧਤਾ ਸਹਿੰਦੀ ਹੋਈ ਆਪਣੀ ਕੁੜੀ ਨੂੰ ਪੜ੍ਹਨ ਲਾ ਦਿੰਦੀ ਆ ਤੇ ਉਹਦੀ ਕੁੜੀ ਆ ਜਿਹੜੀ ਹੌਲੀ ਹੌਲੀ ਵੱਡੀ ਹੋ ਜਾਂਦੀ ਆ। ਜਦੋਂ ਉਹਦੀ ਕੁੜੀ ਪੰਜਵੀਂ ਜਮਾਤ ਦੇ ਵਿੱਚ ਹੋ ਜਾਂਦੀ ਆ, ਪੜ੍ਹਾਈ 'ਚ ਉਹ ਕਾਫੀ ਹੁਸ਼ਿਆਰ ਹੁੰਦੀ ਆ।
ਤੇ ਜਿਹੜਾ ਪਿੰਡ ਦਾ ਸ਼ਾਹੂਕਾਰ ਸੀ, ਉਹਦੀ ਬਾਹਰੋਂ ਬਾਹਰ ਇੱਕ ਹਵੇਲੀ ਪਾਈ ਹੋਈ ਸੀ। ਉਹ ਪਿੰਡ ਦੇ ਲੋਕਾਂ ਨੂੰ ਕਰਜ਼ਾ ਦਿੰਦਾ ਸੀ। ਰਾਮੂ ਨੇ ਵੀ ਉਹ ਤੋਂ ਕਰਜ਼ਾ ਲਿਆ ਹੋਇਆ ਸੀ ਬਹੁਤ ਸਾਲ ਪਹਿਲਾਂ ਦਾ, ਜਦੋਂ ਰਾਮੂ ਦੇ ਮਾਂ-ਬਾਪ ਬਿਮਾਰ ਸੀ ਤੇ ਉੱਤੋਂ ਉਹਨੇ ਹਨਾ ਵਿਆਹ ਕਰਵਾਇਆ, ਹੋਰ ਖਰਚੇ ਵਧੇ ਤੇ ਉਹ ਤੋਂ ਕਰਜ਼ਾ ਨਾ ਮੋੜਿਆ ਗਿਆ। ਉਹ ਸ਼ਾਹੂਕਾਰ ਸੀ ਜਿਹੜਾ, ਉਹ ਨਿੱਤ ਦਿਨ ਰਾਮੂ ਦੇ ਘਰ ਆਉਂਦਾ ਤੇ ਉਹਨੂੰ ਕਹਿੰਦਾ ਕਿ ਮੇਰਾ ਕਰਜ਼ਾ ਮੋੜ, ਤੂੰ ਜਿਵੇਂ ਮਰਜ਼ੀ ਕਰ, ਕੁਛ ਵੇਚ ਦੇ। ਉਹ ਕਹਿ ਦਿੰਦਾ ਵੀ ਵੇਚਣ ਨੂੰ ਤਾਂ ਮੇਰੇ ਕੋਲੇ ਕੁਛ ਨਹੀਂ, ਵੀ ਮੇਰੇ ਕੋਲ ਤਾਂ ਜ਼ਮੀਨ ਜਾਇਦਾਦ ਵੀ ਹੈ ਨਹੀਂ, ਆਹ ਕੱਚੀ ਝੌਂਪੜੀ ਹੈਗੀ। ਤੇ ਇੱਕ ਦਿਨ ਸ਼ਾਹੂਕਾਰ ਆ ਜਿਹੜਾ, ਉਹਦੇ ਅੱਗੇ ਇੱਕ ਸ਼ਰਤ ਰੱਖਦਾ, ਉਹਨੂੰ ਕਹਿੰਦਾ ਕਿ ਤੇਰੀ ਧੀ ਮੁਟਿਆਰ ਜਵਾਨ ਆ, ਸੋਹਣੀ ਆ, ਤੇ ਤੂੰ ਐਂ ਕਰ, ਤੂੰ ਆਪਣੀ ਧੀ ਨੂੰ ਵੇਚ ਦੇ, ਮੈਂ ਤੇਰਾ ਸਾਰਾ ਕਰਜ਼ਾ ਮਾਫ ਕਰ ਦੂੰ। ਇਹ ਸੁਣ ਕੇ ਰਾਮੂ ਆ ਜਿਹੜਾ, ਉਹਦੇ ਚਿਹਰੇ ਤੇ ਬਹੁਤ ਵੱਡੀ ਮੁਸਕਾਨ ਆ ਜਾਂਦੀ ਆ। ਤੇ ਜਦੋਂ ਇਸ ਗੱਲ ਦਾ ਰੇਣੂ ਨੂੰ ਪਤਾ ਲੱਗਦਾ, ਉਹ ਵਿਰੋਧ ਕਰਦੀ ਆ, ਪਰ ਰਾਮੂ ਆ ਜਿਹੜਾ ਆਪਣੀ ਪਤਨੀ ਨੂੰ ਕਹਿੰਦਾ ਕਿ ਮੂੰਹ ਆਪਣਾ ਬੰਦ ਰੱਖੀਂ, ਇਹਦਾ ਤੂੰ ਵਿਆਹ ਕਿਵੇਂ ਕਰੇਂਗੀ, ਇਹ ਦਿਨੋਂ ਦਿਨ ਵੱਡੀ ਹੁੰਦੀ ਜਾਂਦੀ ਆ, ਸ਼ਾਹੂਕਾਰ ਨੂੰ ਆਪਾਂ ਦੇ ਦਿੰਨੇ ਆ ਤੇ ਆਪਣਾ ਸਾਰਾ ਕਰਜ਼ਾ ਮਾਫ ਹੋ ਜੂ ਤੇ ਨਾਲ ਉਹ ਆਪਾਂ ਨੂੰ ਹੋਰ ਪੈਸੇ ਦੇਣ ਨੂੰ ਵੀ ਤਿਆਰ ਆ। ਰੇਣੂ ਇਸ ਗੱਲ ਲਈ ਰਾਜੀ ਨਹੀਂ ਹੁੰਦੀ, ਪਰ ਰਾਮੂ ਆ ਜਿਹੜਾ, ਉਹ ਆਪਣੀ ਪਤਨੀ ਦੀ ਇੱਕ ਵੀ ਗੱਲ ਨਹੀਂ ਸੁਣਦਾ। ਤੇ 2 ਦਿਨਾਂ ਬਾਅਦ ਰਾਤ ਦੇ ਹਨੇਰੇ ਦੇ ਵਿੱਚ ਉਹ ਆਪਣੀ ਕੁੜੀ ਦੀ ਬਾਂਹ ਫੜ ਕੇ ਲੈ ਜਾਂਦਾ ਤੇ ਪਿੰਡ ਦੇ ਬਾਹਰ-ਬਾਹਰ ਲਿਜਾ ਕੇ ਉਹ ਸ਼ਾਹੂਕਾਰ ਨੂੰ ਆਪਣੀ ਬੇਟੀ ਦੀ ਬਾਂਹ ਫੜਾ ਦਿੰਦਾ ਤੇ ਉਹ ਤੋਂ 5 ਲੱਖ ਰੁਪਇਆ ਲੈ ਕੇ ਵਾਪਸ ਘਰ ਆ ਜਾਂਦਾ। ਜਦੋਂ ਰੇਣੂ ਇਸ ਗੱਲ ਦਾ ਵਿਰੋਧ ਕਰਦੀ ਆ, ਰੌਲਾ ਪਾਉਂਦੀ ਆ, ਤਾਂ ਰਾਮੂ ਆ ਜਿਹੜਾ ਉਹਦੀ ਕੁੱਟਮਾਰ ਕਰਦਾ। ਅਗਲੇ ਦਿਨ ਰੇਣੂ ਸਾਰੇ ਪਿੰਡ ਦੇ ਵਿੱਚ ਗੁਹਾਰ ਲਾਉਂਦੀ ਆ, ਹਨਾ, ਕਹਿੰਦੀ ਆ ਕਿ ਸ਼ਾਹੂਕਾਰ ਮੇਰੀ ਬੇਟੀ ਨੂੰ ਲੈ ਗਿਆ, ਤਾਂ ਲੋਕ ਆ ਜਿਹੜੇ ਉਹ ਚੁੱਪ ਰਹਿੰਦੇ ਆ, ਕਿਉਂਕਿ ਸ਼ਾਹੂਕਾਰ ਦਾ ਪਿੰਡ ਦੇ ਵਿੱਚ ਇੰਨਾ ਦਬਦਬਾ ਸੀ ਕਿ ਉਹਦੇ ਮੂਹਰੇ ਕੋਈ ਨਹੀਂ ਬੋਲਦਾ ਸੀ। ਬਾਕੀ ਲੋਕ ਕਹਿੰਦੇ ਆ ਕਿ ਉਦੋਂ ਕਰਜ਼ਾ ਲਿਆ ਸੀਗਾ, ਵੀ ਬਾਕੀ ਉਹਦੀ ਧੀ, ਉਹਦੇ ਪਿਓ ਨੇ ਉਹਨੂੰ ਦਿੱਤਾ, ਹਨਾ, ਵੀ ਅਸੀਂ ਕੀ ਕਰ ਸਕਦੇ ਆ। ਕੋਈ ਵੀ ਰੇਣੂ ਦੇ ਹੱਕ ਦੇ ਵਿੱਚ ਨਹੀਂ ਬੋਲਦਾ। ਰੇਣੂ ਰੋਂਦੀ ਕੁਰਲਾਉਂਦੀ ਆ। ਇੱਧਰ ਸ਼ਾਹੂਕਾਰ ਜਦੋਂ ਉਹਨਾਂ ਦੀ ਕੁੜੀ ਨੂੰ ਲੈ ਕੇ ਆ ਜਾਂਦਾ, ਉਹ ਕੁੜੀ ਦਾ ਨਾਮ ਰਾਣੀ ਹੁੰਦਾ। ਰਾਣੀ ਨੂੰ ਲਿਆ ਕੇ ਇੱਕ ਹਨੇਰੀ ਕੋਠੜੀ ਦੇ ਵਿੱਚ ਬੰਦ ਕਰ ਦਿੰਦਾ। ਉੱਥੇ ਬਸ ਇੱਕ ਹੀ ਖਿੜਕੀ ਸੀ। ਸੁਬਾਹ ਸ਼ਾਮ ਉਹਨੂੰ ਖਾਣਾ ਦੇ ਦਿੱਤਾ ਜਾਂਦਾ ਤੇ ਉੱਥੇ ਹੀ ਰੱਖਿਆ ਜਾਂਦਾ। ਰਾਣੀ ਸ਼ਾਹੂਕਾਰ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਕਿੰਨਾ ਕੁ ਚਿਰ ਇੱਥੇ ਬੰਦ ਰੱਖੇਂਗਾ, ਵੀ ਇੱਕ ਨਾ ਇੱਕ ਦਿਨ ਮੈਂ ਇਸ ਕੈਦ ਚੋਂ ਆਜ਼ਾਦ ਹੋ ਹੀ ਜਾਣਾ। ਰਾਣੀ ਦਾ ਇਹ ਹੌਸਲਾ ਵੇਖ ਕੇ ਕਦੇ-ਕਦੇ ਸ਼ਾਹੂਕਾਰ ਡਰ ਜਾਂਦਾ, ਕਿਉਂਕਿ ਉਹਨੂੰ ਪਤਾ ਸੀ ਕਿ ਜੇ ਇਹ ਬਾਹਰ ਨਿਕਲੀ ਤਾਂ ਮੇਰੇ ਬਹੁਤ ਜਿਹੜੇ ਪਰਦੇ ਫਾਸ਼ ਹੋ ਜਾਣਗੇ। ਉਹ ਉਹਦੇ ਨਾਲ ਜ਼ਬਰਦਸਤੀ ਕਰਦਾ। ਜਦੋਂ ਰਾਤ ਦੇ ਹਨੇਰੇ ਦੇ ਵਿੱਚ ਚੁੱਪ ਚਾਂ ਹੋ ਜਾਂਦੀ ਤਾਂ ਸ਼ਾਹੂਕਾਰ ਉਸ ਕਮਰੇ ਦੇ ਵਿੱਚ ਜਾਂਦਾ, ਕੁੜੀ ਨਾਲ ਜ਼ਬਰਦਸਤੀ ਕਰਦਾ। ਕੁੜੀ ਉਹਦੀਆਂ ਮਿੰਨਤਾਂ ਕਰਦੀ, ਉਹਨੂੰ ਕਹਿੰਦੀ ਕਿ ਤੁਸੀਂ ਮੇਰੇ ਪਿਓ ਵਰਗੇ ਹੋ, ਵੀ ਤੁਸੀਂ ਮੇਰੇ ਨਾਲ ਜ਼ਬਰਦਸਤੀ ਨਾ ਕਰੋ। ਪਰ ਸ਼ਾਹੂਕਾਰ ਸੀ ਜਿਹੜਾ, ਉਹ ਬਹੁਤ ਹੀ ਹਵਸ ਦੇ ਵਿੱਚ ਅੰਨ੍ਹਾ ਹੋਇਆ ਰਹਿੰਦਾ ਸੀ। ਪਹਿਲਾਂ ਵੀ ਸ਼ਾਹੂਕਾਰ ਨੇ ਬਹੁਤ ਸਾਰੀਆਂ ਧੀਆਂ, ਭੈਣਾਂ, ਕੁੜੀਆਂ ਇਸੇ ਤਰ੍ਹਾਂ ਕੈਦ ਕਰਕੇ ਰੱਖੀਆਂ ਹੋਈਆਂ ਸੀ। ਚਲੋ ਸਮਾਂ ਗੁਜ਼ਰਦਾ ਤੇ ਰਾਣੀ ਆ ਜਿਹੜੀ, ਉਹ ਸੋਚਦੀ ਆ ਵੀ ਇੱਥੇ ਤਾਂ ਮੈਂ ਐਂ ਘੁੱਟ ਕੇ ਮਰ ਜੂੰ, ਵੀ ਕਿਸੇ ਨਾ ਕਿਸੇ ਤਰੀਕੇ ਮੈਨੂੰ ਇੱਥੋਂ ਬਾਹਰ ਨਿਕਲਣਾ ਪੈਣਾ।
ਤੇ ਉਹ ਨਾ ਜਦੋਂ ਕੋਈ ਰੋਟੀ ਦੇਣ ਆਉਂਦਾ ਜਿਹੜਾ ਨੌਕਰ ਸੁਬਾਹ ਸ਼ਾਮ, ਉਹਨੂੰ ਨਾ ਗੱਲ ਕਰ ਲੈਂਦੀ ਆ। ਉਹਨੂੰ ਕਹਿੰਦੀ ਆ ਕਿ ਜੇ ਤੂੰ ਮੈਨੂੰ ਇੱਥੋਂ ਭੱਜਣ ਦੇ ਦੇ ਤੇ ਤੂੰ ਕਿਸੇ ਨਾ ਕਿਸੇ ਤਰੀਕੇ ਮੈਨੂੰ ਬਾਹਰ ਕੱਢ ਦੇ, ਵੀ ਮੈਂ ਸਾਰੀ ਉਮਰ ਤੇਰੀ ਅਹਿਸਾਨਮੰਦ ਰਹੂੰ। ਉਹ ਕਹਿੰਦਾ ਕਿ ਬੇਟੀ, ਮੇਰਾ ਜੀਅ ਤਾਂ ਕਰਦਾ ਹੈ ਨਾ ਵੀ ਜੋ ਕੁਛ ਸ਼ਾਹੂਕਾਰ ਕਰਦਾ ਵੀ ਉਹਦਾ ਮੈਂ ਪਰਦਾਫਾਸ਼ ਕਰਾਂ, ਪਰ ਮੈਨੂੰ ਸ਼ਾਹੂਕਾਰ ਨੇ ਜਾਨੋਂ ਮਾਰ ਦੇਣਾ, ਸਾਡਾ ਵੀ ਬਹੁਤ ਕਰਜ਼ਾ, ਅਸੀਂ ਵੀ ਸ਼ਾਹੂਕਾਰ ਦਾ ਬਹੁਤ ਕਰਜ਼ਾ ਦੇਣਾ, ਉਸੇ ਕਰਕੇ ਮੈਂ ਇਹਦੀ ਗੁਲਾਮੀ ਕਰਦਾ। ਉਹ ਕਹਿੰਦੀ ਕਿ ਤੁਸੀਂ ਇੱਦਾਂ ਕਰੋ, ਤੁਸੀਂ ਬੇਹੋਸ਼ ਹੋਣ ਦਾ ਨਾਟਕ ਕਰਿਓ, ਜਦੋਂ ਤੁਸੀਂ ਰੋਟੀ ਲੈ ਕੇ ਆਉਂਗੇ ਤਾਂ ਮੈਂ ਤੁਹਾਡੇ ਸਿਰ ਦੇ ਵਿੱਚ ਕੁਛ ਮਾਰੂੰਗੀ ਤੇ ਤੁਸੀਂ ਬੇਹੋਸ਼ ਹੋਣ ਦਾ ਨਾਟਕ ਕਰਿਓ, ਤੁਸੀਂ ਮੈਨੂੰ ਬਾਹਰ ਕੱਢ ਦਿਓ। ਚਲੋ ਉਹ ਕੁੜੀ ਆ ਨਾ ਜਿਹੜੀ, ਉਹ ਪਲੈਨ ਕਰਦੀ ਆ ਰਾਣੀ। ਉਹ ਨੌਕਰ ਜਦੋਂ ਰੋਟੀ ਲੈ ਕੇ ਆਉਂਦਾ ਤੇ ਉਹ ਉਹਦੇ ਸਿਰ 'ਚ ਗੇਟ ਹੀ ਮਾਰਦੀ ਆ ਤੇ ਉਹ ਉੱਥੇ ਡਿੱਗ ਜਾਂਦਾ ਤੇ ਉਸ ਤੋਂ ਬਾਅਦ ਉਹ ਭੱਜ ਜਾਂਦੀ ਆ ਰਾਤ ਦੇ ਹਨੇਰੇ ਵਿੱਚ। ਭਾਵੇਂ ਕਿ ਥਾਂ ਥਾਂ 'ਤੇ ਚੌਂਕੀਦਾਰ ਖੜ੍ਹੇ ਸੀ, ਪਰ ਫਿਰ ਵੀ ਉਹ ਨੌਕਰ ਆ ਜਿਹੜਾ ਉਹਨੂੰ ਦੱਸ ਦਿੰਦਾ ਵੀ ਕਿੱਥੋਂ ਤੂੰ ਕਿੱਧਰ ਜਾਣਾ। ਚਲੋ ਉਹ ਰਾਣੀ ਆ ਜਿਹੜੀ ਭੱਜ ਜਾਂਦੀ ਆ। ਸਵੇਰ ਵੇਲੇ ਜਦੋਂ ਸ਼ਾਹੂਕਾਰ ਉੱਠਦਾ ਹੈ ਨਾ, ਉਹ ਵੇਖਦਾ ਵੀ ਜਿਹੜਾ ਨੌਕਰ ਕੁੜੀਆਂ ਲਈ ਖਾਣਾ ਲੈ ਕੇ ਜਾਂਦਾ, ਕਿਉਂਕਿ ਇੱਕੋ ਹੀ ਨੌਕਰ ਸੀ, ਉਹ ਬਹੁਤ ਵਫਾਦਾਰ ਸੀ, ਜਿਹੜਾ ਕੁੜੀਆਂ ਕੈਦ ਕੀਤੀਆਂ ਹੋਈਆਂ ਕੁੜੀਆਂ ਨੂੰ ਖਾਣਾ ਖਵਾਉਂਦਾ ਸੀ। ਉਹ ਵੇਖਦਾ ਵੀ ਉਹ ਨਹੀਂ ਆਇਆ। ਚਲੋ ਸ਼ਾਹੂਕਾਰ ਉੱਧਰ ਨੂੰ ਜਾਂਦਾ ਹੈ ਨਾ ਜਿੱਧਰ ਕੁੜੀਆਂ ਕੈਦ ਕੀਤੀਆਂ ਹੋਈਆਂ ਸੀ, ਤੇ ਉਹ ਵੇਖਦਾ ਕਿ ਉਹ ਨੌਕਰ ਆ ਜਿਹੜਾ ਬੇਹੋਸ਼ ਹੋਇਆ ਪਿਆ ਹੁੰਦਾ ਤੇ ਉਹਦੇ ਮੱਥੇ 'ਚੋਂ ਖੂਨ ਨਿਕਲ ਰਿਹਾ ਹੁੰਦਾ। ਉਹਨੂੰ ਹਿਲਾਉਂਦਾ, ਭਾਵੇਂ ਕਿ ਨੌਕਰ ਨੂੰ ਹੋਸ਼ ਹੁੰਦੀ ਆ, ਪਰ ਫਿਰ ਵੀ ਉਹ ਜਾਣ ਬੁੱਝ ਕੇ ਬੇਹੋਸ਼ੀ ਦਾ ਨਾਟਕ ਕਰਦਾ। ਤੇ ਚਲੋ ਸ਼ਾਹੂਕਾਰ ਉਹਨੂੰ ਹੈ ਨਾ ਹੋਰਾਂ ਨੂੰ ਬੁਲਾਉਂਦਾ ਤੇ ਉਹਦੀ ਮੱਲ੍ਹਮ ਪੱਟੀ ਕਰਦਾ ਤੇ ਉਹਨੂੰ ਕਹਿੰਦਾ ਕਿ ਤੇਰੇ ਨਾਲ ਕੀ ਹੋਇਆ, ਵੀ ਇਸ ਤਰ੍ਹਾਂ ਕੀ ਹੋ ਗਿਆ? ਉਹ ਵੇਖਦਾ ਵੀ ਕੁੜੀ ਵੀ ਭੱਜ ਗਈ। ਚਲੋ ਉਹਨੂੰ ਕਾਫੀ ਝਿੜਕਾਂ ਦਿੰਦਾ ਤੇ ਉਹਨੂੰ ਕਹਿੰਦਾ ਕਿ ਤੈਨੂੰ ਅਕਲ ਨਹੀਂ, ਤੂੰ ਉਹਨੂੰ ਭਜਾ ਤਾ, ਵੀ ਹੁਣ ਤਾਂ ਮੇਰਾ ਪਰਦਾ ਫਾਸ਼ ਹੋ ਜੂ। ਉਹ ਕਹਿੰਦਾ ਕਿ ਵੀ ਮਾਲਕ, ਮੈਨੂੰ ਨਹੀਂ ਪਤਾ ਲੱਗਿਆ, ਵੀ ਜਦੋਂ ਮੈਂ ਖਾਣਾ ਲੈ ਕੇ ਆਇਆ, ਵੀ ਮੈਂ ਖਾਣਾ ਫੜਾਉਣ ਲੱਗਿਆ ਸੀ, ਵੀ ਮੇਰੇ ਸਿਰ 'ਚ ਤਾਂ ਪਤਾ ਨਹੀਂ ਕੀ ਵੱਜਿਆ, ਵੀ ਮੈਨੂੰ ਉਸ ਤੋਂ ਬਾਅਦ ਨਹੀਂ ਪਤਾ ਲੱਗਿਆ। ਚਲੋ ਸ਼ਾਹੂਕਾਰ ਉਹਨੂੰ ਕਾਫੀ ਉਹਦੀ ਕੁੱਟਮਾਰ ਕਰਦਾ ਤੇ ਉਹਨੂੰ ਕਹਿੰਦਾ ਕਿ ਮੈਂ ਤੈਨੂੰ ਨੌਕਰੀ ਤੋਂ ਕੱਢ ਦੇਣਾ। ਪਰ ਉਹ ਸੋਚਦਾ ਵੀ ਨੌਕਰੀ ਤੋਂ ਕੱਢਣ ਦਾ ਮੈਨੂੰ ਕੀ ਫਾਇਦਾ, ਵੀ ਇਹ ਤਾਂ ਬਾਹਰ ਜਾ ਕੇ ਗੱਦਾਰੀ ਕਰੂ। ਚਲੋ ਸ਼ਾਹੂਕਾਰ ਆਪਣੇ ਬੰਦੇ ਭੇਜਦਾ ਆਸੇ-ਪਾਸੇ ਹੈ ਨਾ ਵੀ ਕਿੱਧਰ ਗਈ ਹੋ ਸਕਦੀ ਆ। ਰਾਣੀ ਆ ਜਿਹੜੀ ਉੱਥੋਂ ਨਿਕਲ ਕੇ ਸਿੱਧੀ ਉਹ ਨਾ ਸ਼ਹਿਰ ਵੱਲ ਨੂੰ ਚਲੀ ਜਾਂਦੀ ਆ ਤੇ ਸ਼ਹਿਰ ਦੇ ਵਿੱਚ ਜਾ ਕੇ ਉਹ ਇੱਕ ਪੁਲਿਸ ਥਾਣੇ ਦੇ ਵਿੱਚ ਜਾਂਦੀ ਆ। ਪੁਲਿਸ ਥਾਣੇ ਦੇ ਵਿੱਚ ਜਾ ਕੇ ਉਹ ਰਿਪੋਰਟ ਦਰਜ ਕਰਾਉਂਦੀ ਆ ਤੇ ਪੁਲਿਸ ਵਾਲੇ ਆ ਜਿਹੜੇ ਉਹਦੀ ਗੱਲ ਨਹੀਂ ਸੁਣਦੇ, ਕਿਉਂਕਿ ਸ਼ਾਹੂਕਾਰ ਨੇ ਪੁਲਿਸ ਵਾਲਿਆਂ ਨੂੰ ਪੈਸੇ ਖਵਾਏ ਹੋਏ ਸੀ। ਉਹ ਜਦੋਂ ਗੱਲ ਨਹੀਂ ਸੁਣਦੇ, ਉਹ ਕਹਿੰਦੀ ਆ ਕਿ ਵੀ ਇੱਕ ਸ਼ਾਹੂਕਾਰ ਆ ਹੈ ਨਾ ਇਸ ਤਰ੍ਹਾਂ ਗਲਤ ਕਰਦਾ, ਤੇ ਉਹ ਕਹਿੰਦੇ ਵੀ ਸਾਨੂੰ ਕੀ ਪਤਾ ਤੂੰ ਝੂਠ ਬੋਲਦੀ ਹੋਵੇਂ, ਤੇਰੇ ਨਾਲ ਤੇਰਾ ਮਾਂ ਪਿਓ ਕਿਉਂ ਨਹੀਂ ਆਇਆ? ਤੇ ਚਲ ਉਹ ਨਾ ਬੇਬਸ ਹੋ ਕੇ ਉੱਥੋਂ ਮੁੜ ਪੈਂਦੀ ਆ ਤੇ ਫਿਰ ਉਹ ਸੋਚਦੀ ਆ ਵੀ ਜੇ ਮੈਂ ਘਰੇ ਗਈ ਤਾਂ ਮੇਰੇ ਪਿਓ ਨੇ ਮੈਨੂੰ ਫਿਰ ਵੇਚ ਦੇਣਾ। ਉਹ ਘਰੇ ਨਹੀਂ ਜਾਂਦੀ ਤੇ ਉੱਥੇ ਬਾਹਰ ਥਾਣੇ ਦੇ ਬੈਠੀ ਨਾ ਉਹ ਰੋ ਰਹੀ ਹੁੰਦੀ ਆ ਤੇ ਉੱਥੋਂ ਨਾ ਇੱਕ ਔਰਤ ਲੰਘੀ ਜਾਂਦੀ ਹੁੰਦੀ ਆ। ਉਹ ਔਰਤ ਗੱਡੀ ਦੇ ਵਿੱਚ ਜਾ ਰਹੀ ਹੁੰਦੀ ਆ ਤੇ ਉਹਦੀ ਹਾਲਤ ਵੇਖ ਕੇ ਉਹ ਡਰਾਈਵਰ ਨੂੰ ਕਹਿੰਦੀ, ਗੱਡੀ ਰੋਕ। ਤੇ ਗੱਡੀ ਰੋਕਦਾ ਡਰਾਈਵਰ। ਉਹ ਔਰਤ ਉਤਰ ਕੇ ਰਾਣੀ ਕੋਲ ਆਉਂਦੀ ਆ ਤੇ ਉਹਨੂੰ ਪੁੱਛਦੀ ਆ ਵੀ ਕੀ ਹੋਇਆ, ਤੂੰ ਇੱਥੇ ਥਾਣੇ ਮੂਹਰੇ ਬੈਠੀ ਕਿਉਂ ਰੋ ਰਹੀ ਆ?
ਉਹ ਦੱਸਦੀ ਆ ਕਿ ਇਸ ਤਰ੍ਹਾਂ ਮੇਰੇ ਨਾਲ ਜ਼ਬਰਦਸਤੀ ਹੋਈ, ਮੇਰੇ ਪਿਓ ਨੇ ਹੀ ਮੈਨੂੰ ਵੇਚ ਦਿੱਤਾ, ਸ਼ਾਹੂਕਾਰ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਵੀ ਉੱਥੋਂ ਮੈਂ ਭੱਜ ਆਈ, ਵੀ ਮੈਂ ਰਿਪੋਰਟ ਦਰਜ ਕਰਾਉਣ ਆਈ ਸੀ। ਤਾਂ ਜਿਹੜੀ ਉਹ ਔਰਤ ਆ, ਉਹ ਕਹਿੰਦੀ ਕਿ ਇਹ ਥਾਣੇ ਵਾਲੇ ਆ ਜਿਹੜੇ, ਇਹ ਵਿਕੇ ਹੁੰਦੇ ਆ, ਇਹ ਕਿਸੇ ਦੀ ਗੱਲ ਨਹੀਂ ਸੁਣਦੇ। ਤੇ ਉਹ ਕਹਿੰਦੀ ਆ ਕਿ ਚੱਲ ਜੇ ਤੈਨੂੰ ਟਿਕਾਣਾ ਚਾਹੀਦਾ ਤਾਂ ਮੈਂ ਤੈਨੂੰ ਸਹੀ ਜਗ੍ਹਾ 'ਤੇ ਲੈ ਜਾਂਦੀ ਹਾਂ। ਉਹ ਕਹਿੰਦੀ ਕਿ ਆਂਟੀ, ਤੁਸੀਂ ਮੈਨੂੰ ਕਿੱਥੇ ਲੈ ਕੇ ਜਾਓਗੇ? ਉਹ ਉਹਨੂੰ ਦੱਸਦੀ ਆ ਕਿ ਮੇਰੀ ਇੱਕ NGO ਆ, ਮੈਂ ਉਹਨਾਂ ਕੁੜੀਆਂ ਨੂੰ ਰੱਖਦੀ ਹਾਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਜਿਹੜੀਆਂ ਕੁੜੀਆਂ ਅੱਗੇ ਵਧਣਾ ਚਾਹੁੰਦੀਆਂ। ਚਲੋ ਰਾਣੀ ਆ ਜਿਹੜੀ ਉਸ ਔਰਤ ਦੇ ਨਾਲ ਬੈਠ ਕੇ ਆ ਜਾਂਦੀ ਆ ਤੇ NGO ਦੇ ਵਿੱਚ ਆ ਜਾਂਦੇ ਆ। ਸ਼ਹਿਰ ਦਾ ਉੱਘਾ NGO, ਜਿਹਨੂੰ ਬਹੁਤ ਸਾਰੀਆਂ ਸੰਸਥਾਵਾਂ ਸਹਿਯੋਗ ਕਰਦੀਆਂ ਸੀ, ਬਾਹਰਲੇ ਲੋਕੀ ਸਹਿਯੋਗ ਕਰਦੇ ਸੀ ਤੇ ਰਾਣੀ ਵਰਗੀਆਂ ਉੱਥੇ ਖੌਰੇ ਕਿੰਨੀਆਂ ਕੁੜੀਆਂ ਜਿਹੜੀਆਂ ਆਪਣੀ ਆਪਣੀ ਕਲਾ ਦਾ ਹੈ ਨਾ ਪ੍ਰਦਰਸ਼ਨ ਕਰਦੀਆਂ ਸੀ, ਆਪਣੀ ਮਿਹਨਤ ਕਰਦੀਆਂ ਸੀ। ਤੇ ਰਾਣੀ ਆ ਜਿਹੜੀ ਉਹ ਕਹਿੰਦੀ ਆ ਕਿ ਆਂਟੀ, ਮੈਂ ਬਹੁਤ ਪੜ੍ਹਨਾ ਚਾਹੁੰਦੀ ਸੀ, ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ, ਪਰ ਘਰ ਦੀ ਗਰੀਬੀ ਕਰਕੇ ਮੇਰੇ ਇਹ ਹਾਲਾਤ ਹੋ ਗਏ। ਤੇ ਜਿਹੜੀ ਉਹ NGO ਵਾਲੀ ਔਰਤ ਹੁੰਦੀ ਆ, ਉਹਨੂੰ ਰਾਣੀ 'ਤੇ ਬੜਾ ਤਰਸ ਆਉਂਦਾ ਤੇ ਉਹਨੂੰ ਇਹ ਲੱਗਦਾ ਵੀ ਇਹ ਕੁਛ ਬਣ ਸਕਦੀ ਆ। ਚਲੋ ਰਾਣੀ ਨੂੰ ਉਹ ਪੜ੍ਹਨ ਲਾਉਂਦੀ ਆ ਤੇ ਨਾਲ ਰਾਣੀ NGO ਦੇ ਵਿੱਚ ਵੀ ਹੈ ਨਾ ਵਧੀਆ ਕੰਮ ਕਰਦੀ ਆ, ਜਿੰਨੀਆਂ ਵੀ ਕੁੜੀਆਂ ਹੁੰਦੀਆਂ ਉਹਨਾਂ ਨੂੰ ਗਾਈਡ ਕਰਦੀ ਆ। ਹੌਲੀ ਹੌਲੀ ਉਹ ਪਲੱਸ 2 ਕਰ ਲੈਂਦੀ ਆ, ਜਮਾਂ ਮੁਟਿਆਰ ਹੋ ਜਾਂਦੀ ਆ। ਉਹਦਾ ਬਹੁਤ ਵਾਰ ਜੀਅ ਕੀਤਾ ਸੀ ਕਿ ਉਹ ਆਪਣੀ ਮਾਂ ਨੂੰ ਮਿਲ ਕੇ ਆਵੇ, ਪਰ ਉਹ ਡਰਦੀ ਹੀ ਨਹੀਂ ਜਾਂਦੀ। ਪਲੱਸ 2 ਤੋਂ ਬਾਅਦ ਉਹ ਜਿਹੜੀ ਮੈਨੇਜਰ ਹੁੰਦੀ ਹੈ NGO ਦੀ, ਉਹਨੂੰ ਕਹਿੰਦੀ ਆ ਕਿ ਵੀ ਮੈਂ UPSC ਦੀ ਤਿਆਰੀ ਕਰਨਾ ਚਾਹੁੰਦੀ ਆ। ਤੇ ਮੈਨੇਜਰ ਆ ਜਿਹੜੀ ਉਹ ਕਹਿੰਦੀ ਵੀ UPSC ਦੀ ਤਿਆਰੀ ਆਪਣੇ ਵੱਸ ਦੀ ਗੱਲ ਨਹੀਂ, ਵੀ ਆਪਾਂ ਤਾਂ ਹੈ ਨਾ ਪਲੱਸ 2 ਕਰਕੇ, ਕੁੜੀਆਂ ਗ੍ਰੈਜੂਏਸ਼ਨ ਕਰਕੇ ਥੋੜ੍ਹੀ ਬਹੁਤੀ ਕੋਈ ਜੋਬ ਕਰ ਸਕਦੀਆਂ, ਵੀ ਇੰਨੀ ਸਹੂਲਤ, ਇੰਨੀ ਵੱਡੀ ਨੌਕਰੀ ਦਾ ਤੂੰ ਸੁਪਨਾ ਨਾ ਵੇਖ। ਉਹ ਕਹਿੰਦੀ, ਨਹੀਂ ਮੈਡਮ, ਮੈਂ UPSC ਦੀ ਤਿਆਰੀ ਕਰਨਾ ਚਾਹੁੰਦੀ ਹਾਂ। ਉਹ ਕਹਿੰਦੀ, ਚੱਲ ਜੇ ਤੂੰ ਕਰਨਾ ਚਾਹੁੰਦੀ ਆ ਤਾਂ ਕਰਕੇ ਵੇਖ ਲਾ। UPSC ਦੀ ਉਹ ਤਿਆਰੀ ਕਰਦੀ ਆ ਲਗਾਤਾਰ 2 ਸਾਲ। 2 ਸਾਲ ਤਿਆਰੀ ਕਰਨ ਤੋਂ ਬਾਅਦ ਜਦੋਂ ਉਹ ਟੈਸਟ ਦਿੰਦੀ ਆ ਤਾਂ ਉਹਦਾ ਟੈਸਟ ਕਲੀਅਰ ਹੋ ਜਾਂਦਾ ਤੇ ਉਹ IAS officer ਬਣ ਜਾਂਦੀ ਆ, ਬਣਦੀ ਆ। ਤੇ NGO ਦੀ ਜੋ ਮੈਨੇਜਰ ਹੁੰਦੀ ਆ, ਉਹਨੂੰ ਵੀ ਬੜਾ ਮਾਣ ਮਹਿਸੂਸ ਹੁੰਦਾ। ਅਖਬਾਰਾਂ ਦੀਆਂ ਸੁਰਖੀਆਂ 'ਚ ਨਿਊਜ਼ ਆਉਂਦੀ ਆ ਵੀ ਇੱਕ NGO ਦੇ ਵਿੱਚ ਰਹਿਣ ਵਾਲੀ ਕੁੜੀ ਕਿਵੇਂ ਬਣੀ IAS officer. ਉਹਦੀ ਚਲੋ ਕਹਾਣੀ ਆ ਜਿਹੜੀ ਅਖਬਾਰਾਂ ਦੇ ਵਿੱਚ ਛਾਪੀ ਜਾਂਦੀ ਆ। ਤੇ ਉਹ ਕੁੜੀ ਜਦੋਂ ਟ੍ਰੇਨਿੰਗ 'ਤੇ ਜਾਂਦੀ ਆ, ਟ੍ਰੇਨਿੰਗ ਤੋਂ ਬਾਅਦ ਉਹ NGO ਦੇ ਵਿੱਚ ਆਉਂਦੀ ਆ ਤੇ ਹੋਰ ਕੁੜੀਆਂ ਨੂੰ ਵੀ ਪ੍ਰੇਰਿਤ ਕਰਦੀ ਆ। ਤੇ ਉਸ ਤੋਂ ਬਾਅਦ ਉਹ ਆਪਣੀ ਨੌਕਰੀ ਜੁਆਇਨ ਕਰ ਲੈਂਦੀ ਆ। ਨੌਕਰੀ ਜੁਆਇਨ ਕਰਨ ਤੋਂ ਬਾਅਦ ਉਹ ਆਪਣੇ ਹੈ ਨਾ ਕਿਸੇ ਸਿਕਿਉਰਿਟੀ ਗਾਰਡ ਨੂੰ ਆਪਣੇ ਪਿੰਡ ਭੇਜਦੀ ਆ। ਪਿੰਡ ਭੇਜਦੀ ਆ ਤੇ ਕਹਿੰਦੀ ਆ ਕਿ ਵੀ ਉੱਥੋਂ ਦੇ ਹਾਲਾਤ ਸ਼ਾਇਦ ਬਦਲ ਗਏ ਹੋਣ। ਪਰ ਜਦੋਂ ਸਿਕਿਉਰਿਟੀ ਗਾਰਡ ਪਿੰਡ ਦੇ ਵਿੱਚ ਜਾਂਦਾ ਤੇ ਉਹ ਆ ਕੇ ਦੱਸਦਾ ਵੀ ਕੁੜੀਆਂ ਲਈ ਉੱਥੇ ਕੋਈ ਸਹੂਲਤ ਨਹੀਂ, ਕੋਈ ਸਕੂਲ ਨਹੀਂ, ਅੱਜ ਵੀ ਉਸ ਪਿੰਡ ਦੇ ਲੋਕ ਬਹੁਤ ਗਰੀਬੀ ਦੀ ਜ਼ਿੰਦਗੀ ਆ ਜਿਹੜੀ ਜੀ ਰਹੇ ਆ, ਕੁੜੀਆਂ ਬਸ ਘਰ ਦੇ ਕੰਮ ਕਰਦੀਆਂ ਨੇ, ਪੜ੍ਹਾਈ ਦਾ ਕੋਈ ਨਾਮੋ ਨਿਸ਼ਾਨ ਨਹੀਂ ਉਸ ਪਿੰਡ ਦੇ ਵਿੱਚ। ਤਾਂ ਫਿਰ ਰਾਣੀ ਆ ਜਿਹੜੀ ਉਹ ਆਪਣੇ ਪਿੰਡ ਜਾਣ ਦਾ ਸੋਚਦੀ ਆ। ਪਿੰਡ ਜਾਂਦੀ ਆ ਉਹ ਆਪਣੇ ਸਿਕਿਉਰਿਟੀ ਗਾਰਡ ਲੈ ਕੇ, ਵੱਡੀ ਗੱਡੀ ਲੈ ਕੇ, ਤੇ ਉਹ ਪਿੰਡ ਦੇ ਵਿੱਚ ਜਾਂਦੀ ਆ। ਤੇ ਪਿੰਡ ਦੇ ਲੋਕ ਆ ਜਿਹੜੇ ਉਹ ਹੈਰਾਨ ਹੁੰਦੇ ਆ, ਕਿਉਂਕਿ ਉਸ ਪਿੰਡ ਦੇ ਵਿੱਚ ਕਦੇ ਕੋਈ ਆਇਆ ਨਹੀਂ ਹੁੰਦਾ ਇੰਨੀ ਵੱਡੀ ਗੱਡੀ ਦੇ ਵਿੱਚ, ਖਾਸ ਕਰਕੇ ਕੋਈ ਔਰਤ।
ਤੇ ਚਲੋ ਪਿੰਡ ਦੇ ਵਿੱਚ ਰੌਲਾ ਪੈ ਜਾਂਦਾ ਵੀ ਹਨਾ ਕੋਈ ਅਫਸਰ ਆਈ ਆ, ਕੋਈ ਅਫਸਰ ਵੀ। ਉਹ ਆਫਿਸਰ ਆ ਜਿਹੜੀ, ਉਹ ਕਹਿੰਦੀ ਆ ਕਿ ਪਿੰਡ ਦੇ ਲੋਕਾਂ ਨੂੰ ਇੱਥੇ ਇਕੱਠੇ ਕਰੋ। ਛੋਟਾ ਜਿਹਾ ਪਿੰਡ ਹੁੰਦਾ ਉਹ। ਚਲੋ ਇੱਕ ਸੱਥ ਜਿਹੀ ਦੇ ਵਿੱਚ ਪਿੰਡ ਦੇ ਲੋਕਾਂ ਦਾ ਇਕੱਠ ਹੁੰਦਾ ਤੇ ਰਾਣੀ ਦਾ ਜਿਹੜਾ ਪਿਓ ਹੁੰਦਾ ਰਾਮੂ ਤੇ ਉਹਦੀ ਮਾਂ ਜਿਹੜੀ, ਉਹ ਤਾਂ ਮੰਜੇ ਤੇ ਪਈ ਹੁੰਦੀ ਆ, ਉਹ ਤੋਂ ਤਾਂ ਉੱਠਿਆ ਨਹੀਂ ਜਾਂਦਾ। ਰਾਮੂ ਵੀ ਬਹੁਤ ਬਜ਼ੁਰਗ ਹੋ ਚੁੱਕਿਆ ਹੁੰਦਾ, ਪਰ ਉਹ ਵੀ ਜਾਂਦਾ, ਇਕੱਠ ਦੇ ਵਿੱਚ ਜਾਂਦਾ ਕਿ ਦੇਖਾਂ ਕੌਣ ਆਈ ਆ। ਚਲੋ ਜਦੋਂ ਰਾਣੀ ਹਨਾ ਭਾਸ਼ਣ ਦਿੰਦੀ ਆ ਤੇ ਉਹ ਪਿੰਡ ਦੇ ਲੋਕਾਂ ਨੂੰ ਕਹਿੰਦੀ ਆ ਕਿ ਕੁੜੀਆਂ ਸਿਰਫ ਘਰ ਦੇ ਕੰਮਾਂ ਲਈ ਨਹੀਂ ਹੁੰਦੀਆਂ, ਮੈਂ ਇਸ ਪਿੰਡ ਦੇ ਵਿੱਚ ਇੱਕ ਸਕੂਲ ਖੋਲ੍ਹਣ ਜਾ ਰਹੀ ਹਾਂ, ਕੁੜੀਆਂ ਨੂੰ ਤੁਸੀਂ ਪੜ੍ਹਨ ਲਾਇਓ, ਕੁੜੀਆਂ ਨੂੰ ਹੱਕ ਆ ਆਪਣੀ ਪੜ੍ਹਾਈ ਕਰਨ ਦਾ, ਆਪਣੇ ਤਰੀਕੇ ਦੀ ਜ਼ਿੰਦਗੀ ਜਿਉਣ ਦਾ। ਹੁਣ ਉਹ ਜ਼ਮਾਨਾ ਨਹੀਂ ਰਿਹਾ ਵੀ ਕੁੜੀਆਂ ਜਿਹੜੀਆਂ ਸਿਰਫ ਘਰ ਦੇ ਕੰਮਾਂ ਤੱਕ ਸੀਮਿਤ ਰਹਿਣ, ਵੀ ਮੈਂ ਵੀ ਇੱਕ ਕੁੜੀ ਹਾਂ, ਗਰੀਬ ਘਰ ਦੇ ਵਿੱਚੋਂ ਉੱਠੀ ਹਾਂ। ਪਰ ਇੱਕ ਬੰਦਾ ਨਾ ਜਿਹੜਾ ਉਹ ਪਛਾਣ ਲੈਂਦਾ, ਉਹ ਉਹਨੂੰ ਕਹਿੰਦਾ ਕਿ ਬਿਟੀਆ, ਮੈਂ ਤੈਨੂੰ ਇੱਕ ਗੱਲ ਪੁੱਛਾਂ, ਜੇ ਤੂੰ ਮੈਨੂੰ ਪਛਾਣਦੀ ਹੋਵੇਂ। ਉਹ ਕਹਿੰਦੀ ਕਿ ਹਾਂਜੀ ਤਾਇਆ ਜੀ। ਉਹ ਕਹਿੰਦਾ ਵੀ ਇਹਦਾ ਮਤਲਬ ਤੂੰ ਮੈਨੂੰ ਪਛਾਣ ਲਿਆ? ਉਹ ਕਹਿੰਦੀ ਵੀ ਹਾਂਜੀ ਤਾਇਆ ਜੀ। ਫਿਰ ਉਹ ਖੜ੍ਹਾ ਹੋ ਕੇ ਦੱਸਦਾ ਲੋਕਾਂ ਨੂੰ ਵੀ ਇਹ ਆਪਣੇ ਹੀ ਪਿੰਡ ਦੀ ਧੀ ਆ, ਰਾਮੂ ਦੀ ਕੁੜੀ ਆ। ਤੇ ਉਹਨੂੰ ਪੁੱਛਦੇ ਆ ਹਨਾ ਕਿ ਤਾਇਆ ਵੀ ਤੁਸੀਂ ਮੈਨੂੰ ਪਛਾਣ ਲਿਆ? ਉਹ ਕਹਿੰਦਾ ਵੀ ਹਾਂ। ਉਹ ਕਹਿੰਦੀ ਵੀ ਫਿਰ ਤੁਹਾਨੂੰ ਐਂ ਵੀ ਪਤਾ ਹੋਊ ਵੀ ਮੈਂ ਕਿੱਥੇ ਚਲੀ ਗਈ ਸੀ ਤੇ ਤੁਸੀਂ ਮੈਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ। ਤਾਂ ਉਹ ਕਹਿੰਦਾ ਕਿ ਪੁੱਤ, ਸ਼ਾਹੂਕਾਰ ਨੇ ਹਨਾ ਪਿੰਡ ਤੇ ਦਬਾਅ ਹੀ ਇੰਨਾ ਪਾਇਆ ਵੀ ਅਸੀਂ ਡਰਦੇ ਨਹੀਂ ਬੋਲੇ। ਤੇਰੀ ਮਾਂ ਨੇ ਤਾਂ ਬਹੁਤ ਰੌਲਾ ਪਾਇਆ ਸੀ, ਉਹਨੇ ਦੱਸਿਆ ਸੀ ਕਿ ਤੇਰੇ ਪਿਓ ਨੇ ਤੈਨੂੰ ਵੇਚ ਦਿੱਤਾ ਤੇ ਤੂੰ ਆਜ਼ਾਦ ਕਿਵੇਂ ਹੋਈ? ਫਿਰ ਉਹ ਪਿੰਡ ਦੇ ਲੋਕਾਂ ਦੇ ਵਿੱਚ ਹੀ ਆਪਣੀ ਜੋ ਗੱਲ ਹੈਗੀ ਉਹ ਦੱਸਦੀ ਆ ਤੇ ਲੋਕ ਕਹਿੰਦੇ ਵੀ ਅੱਜ ਵੀ ਸ਼ਾਹੂਕਾਰ ਆ ਜਿਹੜਾ ਉਹ ਇਸੇ ਤਰ੍ਹਾਂ ਕਰਦਾ, ਭਾਵੇਂ ਕਿ ਉਹ ਬਜ਼ੁਰਗ ਹੋ ਚੁੱਕਿਆ ਹੁਣ, ਉਹਦੇ ਮੁੰਡੇ ਦਾ ਕਹਿਰ ਆ ਜਿਹੜਾ, ਉਹਦੀ ਮਾੜੀ ਨਜ਼ਰ ਆ ਪਿੰਡ ਦੀਆਂ ਧੀਆਂ ਭੈਣਾਂ ਤੇ ਰਹਿੰਦੀ ਆ। ਤੇ ਫਿਰ ਉਹ ਕਹਿੰਦੀ ਆ ਕਿ ਅੱਜ ਤੋਂ ਬਾਅਦ ਇਹ ਜ਼ੁਲਮ ਆ ਜਿਹੜਾ ਕਦੇ ਨਹੀਂ ਹੋਊਗਾ। ਫਿਰ ਜਿਹੜਾ ਰਾਮੂ ਹੁੰਦਾ, ਉਹਨੂੰ ਪਤਾ ਲੱਗ ਜਾਂਦਾ ਵੀ ਮੇਰੀ ਕੁੜੀ ਆ। ਉਹ ਜਦੋਂ ਅੱਗੇ ਆ ਕੇ ਕਹਿੰਦਾ, ਰਾਣੀ ਬੇਟਾ, ਮੈਨੂੰ ਮਾਫ ਕਰ ਦੇ। ਉਹ ਕਹਿੰਦੀ, ਕਿਹੜੀ ਰਾਣੀ ਤੇ ਕਿਹੜਾ ਬੇਟਾ? ਤੁਸੀਂ ਮੈਨੂੰ ਬੇਟਾ ਕਹਿਣ ਦੀ ਗਲਤੀ ਨਾ ਕਰੋ, ਨਾ ਮੈਂ ਤੁਹਾਡੀ ਧੀ ਤੇ ਨਾ ਮੈਂ ਤੁਹਾਡਾ ਬੇਟਾ। ਉਹਨੂੰ ਇਗਨੋਰ ਕਰਕੇ ਉੱਥੋਂ ਚਲੀ ਜਾਂਦੀ ਹੈ ਤੇ ਸਿਕਿਉਰਿਟੀ ਗਾਰਡ ਨੂੰ ਕਹਿੰਦੀ ਹੈ ਕਿ ਗੱਡੀ ਉੱਧਰ ਮੋੜ। ਉਹ ਆਪਣੇ ਘਰ ਵੱਲ ਗੱਡੀ ਮੋੜਦੀ ਆ ਤੇ ਉਹੀ ਟੁੱਟੀ ਪੁਰਾਣੀ ਝੌਂਪੜੀ ਦੇ ਅੱਗੇ ਜਾ ਕੇ ਗੱਡੀ ਰੋਕਦੀ ਆ। ਉਤਰ ਕੇ ਜਦੋਂ ਉਹ ਆਪਣੇ ਘਰ ਦੇ ਅੰਦਰ ਜਾਣ ਲੱਗਦੀ ਆ ਤਾਂ ਉਹਦੇ ਪੈਰ ਆ ਜਿਹੜੇ ਉਹ ਪਿੱਛੇ ਨੂੰ ਮੁੜਦੇ ਆ, ਪਰ ਉਹ ਬਹੁਤ ਵੱਡਾ ਦਿਲ ਕਰਕੇ ਝੌਂਪੜੀ ਦੇ ਅੰਦਰ ਜਾਂਦੀ ਆ। ਝੌਂਪੜੀ ਦੇ ਅੰਦਰ ਜਿਹੜੀ ਰੇਨੂ ਆ, ਉਹ ਬਿਮਾਰ ਹਾਲਤ ਦੇ ਵਿੱਚ ਪਈ ਹੁੰਦੀ ਆ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਆ ਤੇ ਉਹ ਕਿਸੇ ਜਿਵੇਂ ਵਿਯੋਗ ਦੇ ਵਿੱਚ ਪਈ ਹੁੰਦੀ ਆ। ਤੇ ਰਾਣੀ ਜਾ ਕੇ ਉਹਨੂੰ ਕਹਿੰਦੀ ਆ, ਮਾਂ, ਅੰਮਾ, ਤੇਰੀ ਧੀ ਆ ਗਈ। ਤੇ ਜਦੋਂ ਰੇਨੂ ਇਹ ਗੱਲ ਸੁਣਦੀ ਆ ਤੇ ਉਹ ਭੱਜ ਕੇ ਖੜ੍ਹੀ ਹੁੰਦੀ ਆ ਤੇ ਉਹ ਕਹਿੰਦੀ, ਧੀਏ, ਤੂੰ ਆ ਗਈ?
ਤੂੰ ਕਿੱਥੇ ਚਲੀ ਗਈ ਸੀ? ਉਹ ਕਹਿੰਦੀ, ਮਾਂ ਵੀ ਮੈਂ ਤਾਂ ਹੈ ਨਾ ਮੇਰੀ ਕਿਸਮਤ ਚੰਗੀ ਸੀ, ਚਲੋ ਜੋ ਵੀ ਮੇਰੇ ਨਾਲ ਹੋਇਆ ਗਲਤ ਹੋਇਆ, ਪਰ ਮੈਂ ਉਸ ਗੱਲ 'ਚੋਂ ਨਿਕਲੀ। ਫਿਰ ਉਹ ਸਾਰੀ ਗੱਲ ਆਪਣੀ ਮਾਂ ਨੂੰ ਦੱਸਦੀ ਆ ਅਤੇ ਉਹਦੀ ਮਾਂ ਉਹਨੂੰ ਗਲ ਨਾਲ ਲਾਉਂਦੀ ਆ ਅਤੇ ਉਹ ਕਹਿੰਦੀ ਆ ਕਿ ਮਾਂ, ਹੁਣ ਤੂੰ ਇੱਥੇ ਨਹੀਂ ਰਹੇਂਗੀ, ਹੁਣ ਤੇਰੀ ਧੀ ਦੀ ਜ਼ਿੰਦਗੀ ਬਦਲੀ ਆ ਅਤੇ ਨਾਲ ਤੇਰੀ ਵੀ ਜ਼ਿੰਦਗੀ ਬਦਲੂਗੀ। ਉਹ ਆਪਣੀ ਮਾਂ ਨੂੰ ਗੱਡੀ ਦੇ ਵਿੱਚ ਬਿਠਾਉਂਦੀ ਆ। ਉਸ ਤੋਂ ਬਾਅਦ ਉਹ ਗੱਡੀ ਦੇ ਵਿੱਚ ਬਿਠਾ ਕੇ ਸ਼ਹਿਰ ਆਉਂਦੀ ਆ ਅਤੇ ਪੁਲਿਸ ਥਾਣੇ ਦੇ ਵਿੱਚ ਜਿਹੜਾ SHO ਹੁੰਦਾ, ਥਾਣੇਦਾਰ ਹੁੰਦਾ, ਉਹਨੂੰ ਉਹ ਫੋਨ ਕਰਦੀ ਆ ਅਤੇ ਕਹਿੰਦੀ ਆ ਕਿ ਕੱਲ੍ਹ ਨੂੰ ਇੰਨੇ ਵਜੇ ਫਲਾਨੇ ਪਿੰਡ ਜਾਣਾ ਗਾ। ਅਤੇ ਚਲੋ ਓਨੇ ਟਾਈਮ ਦੇ ਵਿੱਚ ਉਹ ਆਪਣੀ ਮਾਂ ਦਾ ਖਿਆਲ ਰੱਖਦੀ ਆ, ਉਹਨੂੰ ਚੰਗਾ ਵਧੀਆ ਨਮਾ ਧਮਾ ਕੇ ਵਧੀਆ ਕੱਪੜੇ ਦਵਾਉਂਦੀ ਆ ਅਤੇ ਉਹਨੂੰ ਕਹਿੰਦੀ ਆ, ਹੁਣ ਤੂੰ ਇੱਥੇ ਰਹੇਂਗੀ। ਬਹੁਤ ਵੱਡਾ, ਬਹੁਤ ਵੱਡਾ ਬੰਗਲਾ ਹੁੰਦਾ ਉਹਦਾ ਆਪਦਾ, ਅਤੇ ਕਿਉਂਕਿ ਇੰਨੀ ਤਨਖਾਹ ਸੀ, ਉਹਨੇ ਇੰਨੀ ਮਿਹਨਤ ਕੀਤੀ ਸੀ ਅਤੇ ਉਹਨੂੰ ਵੈਸੇ ਵੀ ਸਰਕਾਰੀ ਘਰ ਆ ਜਿਹੜਾ ਉਹ ਮਿਲਿਆ ਹੋਇਆ ਸੀ, ਆਫਿਸਰ ਸੀ ਵੱਡੀ। ਚਲੋ ਉਹਦੀ ਮਾਂ ਜਿਹੜੀ ਉਹ ਕਹਿੰਦੀ ਕਿ ਪੁੱਤ, ਮੈਨੂੰ ਪਤਾ ਤੇਰੇ ਪਿਓ ਨੇ ਤੇਰੇ ਨਾਲ ਬਹੁਤ ਗਲਤ ਕੀਤਾ, ਪਰ ਜੇ ਮੈਂ ਤੇਰੇ ਨਾਲ ਰਹੂੰਗੀ ਤਾਂ ਤੇਰਾ ਪਿਓ ਬਿਲਕੁਲ ਇਕੱਲਾ ਰਹਿ ਜੂ। ਉਹ ਕਹਿੰਦੀ, ਮਾਂ, ਤੂੰ ਹਜੇ ਵੀ ਉਸ ਪਿਓ ਦਾ ਕਰਦੀ ਆ ਜਿਹਨੇ ਤੇਰੀ ਜ਼ਿੰਦਗੀ ਬਾਰੇ ਸੋਚਿਆ, ਨਾ ਕਦੇ ਮੇਰੀ ਜ਼ਿੰਦਗੀ ਬਾਰੇ ਸੋਚਿਆ। ਅਤੇ ਉਹਦੀ ਮਾਂ ਆਪਣੀ ਧੀ ਨੂੰ ਦੱਸਦੀ ਆ ਕਿ ਤੈਨੂੰ ਵੇਚਣ ਤੋਂ ਬਾਅਦ ਤੇਰਾ ਪਿਓ ਮੇਰੇ ਨਾਲ ਬਹੁਤ ਕੁੱਟਮਾਰ ਕਰਦਾ ਰਿਹਾ, ਉਹ ਚਾਹੁੰਦਾ ਸੀ ਕਿ ਮੇਰੀ ਕੁੱਖੋਂ ਇੱਕ ਬੇਟਾ ਹੋਵੇ, ਪਰ ਮੇਰੇ ਤਾਂ ਉਸ ਤੋਂ ਬਾਅਦ ਕੋਈ ਬੱਚਾ ਹੀ ਨਹੀਂ ਹੋਇਆ। ਚਲੋ ਉਹ ਕਹਿੰਦੀ ਵੀ ਪਿਛਲੇ ਸਮੇਂ ਨੂੰ ਭੁੱਲ ਜਾ, ਜੋ ਕੁਛ ਵੀ ਹੋਇਆ, ਹੁਣ ਸਾਡੀ ਜ਼ਿੰਦਗੀ ਦੇ ਦੁੱਖ ਆ ਜਿਹੜੇ ਉਹ ਕੱਟੇ ਗਏ ਆ। ਫਿਰ ਅਗਲੇ ਦਿਨ ਉਹ ਪੁਲਿਸ ਨੂੰ ਲੈ ਕੇ ਫਿਰ ਉਸ ਪਿੰਡ 'ਚ ਜਾਂਦੀ ਆ ਅਤੇ ਉਹ ਉਸ ਸ਼ਾਹੂਕਾਰ ਦੀ ਹਵੇਲੀ ਦੇ ਵਿੱਚ ਛਾਪਾ ਮਾਰਦੀ ਆ। ਉੱਥੇ ਛਾਪਾ ਮਾਰਦੀ ਆ ਅਤੇ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਨਾਬਾਲਗ ਕੁੜੀਆਂ ਨੂੰ ਉਸ ਹਵੇਲੀ ਦੇ ਵਿੱਚੋਂ ਕੱਢਿਆ ਜਾਂਦਾ। ਅਤੇ ਜਿਹੜਾ ਉਹ ਸ਼ਾਹੂਕਾਰ ਸੀ ਜਿਹਨੇ ਇਹਨੂੰ ਕੈਦ ਕਰਕੇ ਰੱਖਿਆ ਸੀ, ਉਹ ਤਾਂ ਬਿਲਕੁਲ ਬਜ਼ੁਰਗ ਹੋਇਆ ਪਿਆ, ਉਸੇ ਹਵੇਲੀ ਦੇ ਇੱਕ ਕੋਨੇ ਦੇ ਵਿੱਚ ਪਿਆ ਹੁੰਦਾ ਅਤੇ ਉਹਦਾ ਮੁੰਡਾ ਵੀ ਉਹਦੀ ਕੋਈ ਸਾਂਭ ਸੰਭਾਲ ਨਹੀਂ ਕਰਦਾ, ਉਹਨੂੰ ਲਕਵਾ ਹੋਇਆ ਹੁੰਦਾ। ਈਵਨ ਕਿ ਉਹਦੀ ਹਾਲਤ ਇੰਨੀ ਮਾੜੀ ਹੁੰਦੀ ਆ ਕਿ ਉਹਦੇ ਕੱਪੜੇ ਵੀ ਚੱਜ ਨਾਲ ਨਹੀਂ ਪਾਏ ਹੁੰਦੇ। ਫਿਰ ਵੀ ਚਲੋ ਇੱਕ ਹੈ ਨਾ ਇਨਸਾਨ ਹੋਣ ਦੇ ਨਾਤੇ ਉਹ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਉਂਦੀ ਆ ਅਤੇ ਉਹਦੇ ਮੁੰਡੇ ਨੂੰ ਗ੍ਰਿਫਤਾਰ ਕਰਦੀ ਆ। ਪਰ ਫਿਰ ਵੀ ਉਹ ਕਹਿੰਦੀ ਆ ਕਿ ਸ਼ਾਹੂਕਾਰ ਭਾਵੇਂ ਅੱਜ ਦੀ ਘੜੀ ਉਹ ਬਿਮਾਰ ਆ, ਪਰ ਉਹਦੀ ਕੇਅਰ ਕੂਰ ਕਰਨ ਤੋਂ ਬਾਅਦ ਉਹਨੂੰ ਵੀ ਜੇਲ੍ਹ ਦੇ ਵਿੱਚ ਦਿੱਤਾ ਜਾਵੇ, ਕਿਉਂਕਿ ਉਹਨੇ ਵੀ ਕਿਸੇ ਨਾਲ ਸਹੀ ਨਹੀਂ ਕੀਤਾ। ਪਰ ਉਹਦੀ ਹਾਲਤ ਇੰਨੀ ਕੁ ਮਾੜੀ ਹੁੰਦੀ ਆ ਵੀ ਉਹਨੂੰ ਜੇਲ੍ਹ ਦੇ ਵਿੱਚ ਰੱਖਣਾ ਪੋਸੀਬਲ ਨਹੀਂ ਹੁੰਦਾ। ਅਤੇ ਉਹ ਫਿਰ ਸੋਚਦੀ ਆ ਵੀ ਇਹਨੂੰ ਇਹਦੇ ਕਰਮਾਂ ਦੀ ਸਜ਼ਾ ਜਿਹੜੀ ਉਹ ਮਿਲ ਗਈ ਹੈਗੀ। ਅਤੇ ਸ਼ਾਹੂਕਾਰ ਦੀ ਜਿਹੜੀ ਨੂੰਹ ਹੁੰਦੀ ਆ ਉਹ ਦੱਸਦੀ ਆ ਕਿ ਇਹਨਾਂ ਨੇ ਕੁੜੀਆਂ ਤਾਂ ਜਿਹੜੀਆਂ ਕੈਦ ਕਰਕੇ ਰੱਖੀਆਂ ਰੱਖੀਆਂ, ਇਹ ਸਾਡੇ 'ਤੇ ਵੀ ਬਹੁਤ ਜ਼ੁਲਮ ਕਰਦੇ ਆ। ਉਸ ਤੋਂ ਬਾਅਦ ਸ਼ਾਹੂਕਾਰ ਦੇ ਮੁੰਡੇ 'ਤੇ ਮੁਕੱਦਮਾ ਦਰਜ ਕੀਤਾ ਜਾਂਦਾ ਅਤੇ ਉਹਦਾ ਕੇਸ ਆ ਜਿਹੜਾ ਉਹ ਕੋਰਟ ਦੇ ਵਿੱਚ ਚੱਲ ਪੈਂਦਾ। ਇੱਧਰ ਰਾਮੂ ਆ ਜਿਹੜਾ ਉਹ ਉਸੇ ਹਾਲਤ ਦੇ ਵਿੱਚ ਆਪਣੀ ਝੌਂਪੜੀ ਦੇ ਵਿੱਚ ਹੁੰਦਾ, ਪਰ ਰੇਨੂ ਆ ਜਿਹੜੀ ਉਹ ਆਪਣੀ ਧੀ ਨੂੰ ਆਪਣੇ ਪਿਓ ਨੂੰ ਮਾਫ ਕਰਨ ਦੇ ਲਈ ਮਨਾ ਲੈਂਦੀ ਆ। ਫਿਰ ਰਾਣੀ ਆ ਜਿਹੜੀ ਆਪਣੀ ਮਾਂ ਦੇ ਨਾਲ ਫਿਰ ਆਪਣੇ ਪਿੰਡ ਆਉਂਦੀ ਆ ਝੌਂਪੜੀ ਦੇ ਵਿੱਚ, ਅਤੇ ਉਹਦਾ ਪਿਓ ਆ ਜਿਹੜਾ ਸ਼ਰਾਬ ਨਾਲ ਰੱਜ ਕੇ ਬੁਰੀ ਹਾਲਤ ਦੇ ਵਿੱਚ ਪਿਆ ਹੁੰਦਾ। ਫਿਰ ਵੀ ਉਹ ਉਹਨੂੰ ਕਹਿ ਦਿੰਦੀ ਆ ਕਿ ਪਾਪਾ, ਤੁਸੀਂ ਜੋ ਮੇਰੇ ਨਾਲ ਕੀਤਾ ਉਹ ਬਿਲਕੁਲ ਸਹੀ ਨਹੀਂ ਕੀਤਾ ਸੀ, ਪਰ ਮੈਂ ਆਪਣੀ ਮਾਂ ਦੇ ਕਹਿਣ ਤੇ ਤੈਨੂੰ ਮਾਫ ਕਰ ਰਹੀ ਹਾਂ। ਮਾਫ ਨਹੀਂ ਕਹਿ ਸਕਦੇ, ਮੈਨੂੰ ਤੇਰੇ ਨਾਲ ਨਫ਼ਰਤ ਨਹੀਂ ਹੈਗੀ, ਪਰ ਮੈਂ ਤੈਨੂੰ ਮਾਫ ਨਹੀਂ ਕਰ ਸਕਦੀ। ਪਰ ਫਿਰ ਵੀ ਤੂੰ ਮੇਰਾ ਪਿਓ ਆ, ਮੈਂ ਤੈਨੂੰ ਇਸ ਹਾਲਤ ਦੇ ਵਿੱਚ ਇੱਥੇ ਛੱਡ ਵੀ ਨਹੀਂ ਸਕਦੀ। ਮੈਂ ਚਾਹਾਂ ਤਾਂ ਤੈਨੂੰ ਅੱਜ ਜੇਲ੍ਹ ਕਰਵਾ ਦਿਆਂ, ਪਰ ਮੇਰਾ ਤੇਰੇ ਨਾਲ ਖੂਨ ਦਾ ਰਿਸ਼ਤਾ ਤੇ ਮੈਂ ਆਪਣੀ ਮਾਂ ਦੇ ਕਰਕੇ ਹੈ ਨਾ ਤੇਰੇ ਨਾਲ ਜੋ ਇਨਸਾਨੀਅਤ ਵਿਖਾ ਰਹੀ ਹਾਂ। ਫਿਰ ਉਹਨੂੰ ਉਹ ਲੈ ਕੇ ਜਾਂਦੀ ਆ ਤੇ ਪਰ ਉਹਨੂੰ ਜਿਸ ਘਰ ਦੇ ਵਿੱਚ ਉਹ ਰਹਿੰਦੀ ਆ, ਇੱਕ ਕਮਰਾ ਦੇ ਦੇ ਦਿੱਤਾ ਜਾਂਦਾ ਤੇ ਉੱਥੇ ਉਹਦੀ ਸੰਭਾਲ ਲਈ ਇੱਕ ਨੌਕਰ ਵੀ ਰੱਖ ਦਿੰਦੀ ਆ। ਪਰ ਆਪ ਕਦੇ ਵੀ ਉਹ ਆਪਣੇ ਪਿਓ ਦੇ ਮੱਥੇ ਨਹੀਂ ਲੱਗਦੀ ਤੇ ਉਹਨੂੰ ਬੁਲਾਉਂਦੀ ਤੱਕ ਨਹੀਂ। ਭਾਵੇਂ ਕਿ ਰੇਨੂ ਸੀ ਜਿਹੜੀ ਆਪਣੇ ਘਰ ਵਾਲੇ ਦੇ ਨਾਲ ਗੱਲਬਾਤ ਵੀ ਕਰਦੀ ਸੀ, ਉਹਦੇ ਕੋਲ ਚਲੀ ਵੀ ਜਾਂਦੀ ਸੀ, ਪਰ ਰਾਣੀ ਨੇ ਕਦੇ ਵੀ ਆਪਣੇ ਪਿਓ ਨੂੰ ਮੱਥੇ ਨਹੀਂ ਲਾਇਆ ਸੀ। ਤੇ ਰੇਨੂ ਆ ਜਿਹੜੀ ਉਹ ਆਪਣੀ ਧੀ ਤੇ ਮਾਣ ਕਰਦੀ ਆ ਤੇ ਜਿਹੜੇ ਵੀ ਪਿੰਡ ਦੇ ਲੋਕ ਆ ਹਨਾ, ਪਿੰਡ ਦੇ ਲੋਕ ਵੀ ਰਾਣੀ ਦੀ ਵਾਹ ਵਾਹ ਕਰਦੇ ਆ ਤੇ ਉਹਨੂੰ ਕਹਿੰਦੇ ਆ ਕਿ ਤੇਰੀ ਹਿੰਮਤ ਨੇ ਹਨਾ ਅੱਜ ਪਿੰਡ ਦਾ ਮੁਹਾਂਦਰਾ ਬਦਲਤਾ, ਕਿਉਂਕਿ ਰਾਣੀ ਨੇ ਪਿੰਡ ਦੇ ਵਿੱਚ ਸਕੂਲ ਖੁਲ੍ਹਵਾ ਦਿੱਤਾ ਸੀ ਤੇ ਕੁੜੀਆਂ ਲਈ ਰੁਜ਼ਗਾਰ ਦੇ ਮੌਕੇ ਆ ਜਿਹੜੇ ਉਹ ਪ੍ਰਦਾਨ ਕੀਤੇ ਸੀ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।